ਪੜਤਾਲ ਮਿਲਿਆ ਪੌਣੇ ਦੇ 10 ਵਜੇ ਕਿ ਕਾਦੀਆਂ ਚੁੰਗੀ ਤੇ ਕੋਈ ਇਨਸੀਡੈਂਟ ਹੋਇਆ ਜਿਸ ਤੇ ਗੋਲੀਆਂ ਚਲੀਆਂ ਇਮੀਡੀਏਟਲੀ ਉੱਥੇ ਸਾਰਿਆਂ ਨੇ ਆਪਾਂ ਜਿਹੜੇ ਜਿੱਥੇ ਵੀ ਗੋਲੀ ਚਲੀ ਹੈ ਉਥੋਂ ਲੈ ਕੇ ਸਿਵਲ ਹਸਪਤਾਲ ਆ ਗਿਆ ਜਿਸ ਚ ਇੱਕ ਪਤਾ ਲੱਗਾ ਕਰਨਵੀਰ ਦੀ ਡੈਥ ਹੋ ਗਈ ਆ ਤੇ ਇੱਕ ਲੇਡੀ ਆ ਉਹਨੂੰ ਇਮੀਡੀਏਟਲੀ ਉਹਦਾ ਨਾਮ ਤਾਂ ਨਹੀਂ ਮੰਨੂ ਅਜੇ ਪਤਾ ਉਹਨੂੰ ਅਮਨਦੀਪ ਤੇ ਰੈਫਰ ਕਰਤਾ ਬਾਕੀ ਜਿਹੜਾ ਵੀ ਹੁਣ ਕੋਈ ਆਂਦਾ ਉਸ ਥਾਂ ਦੇ ਬਿਆਨ ਲੇਡੀ ਦਾ ਨਾਮ ਕੀ ਹੈ ਲੇਡੀ ਦਾ ਨਾਮ ਨਹੀਂ ਮੰਨੂ ਅਜੇ ਨਾਮ ਨਹੀਂ ਕਹਿੰਦੇ ਕਿ ਜੱਗੂ ਭਗਵਾਨ ਨਹੀਂ ਮੈਂ ਇਹਦੇ ਬਾਰੇ ਨਾ ਹੀ ਮੈਨੂੰ ਪਤਾ ਕਿਉਂਕਿ ਮੈਂ ਜਸਟ ਅਜੇ ਆਇਆ ਹਾਂ ਮੈਨੂੰ ਇਹ 4:30 ਵਜੇ ਮਿਲੀ ਆ ਪੂਰੇ ਮੈਂ 10 ਮਿੰਟਾਂ ਦੇ ਵਿੱਚ ਮੈਂ ਇੱਥੇ ਆ ਗਿਆ ਉਸ ਕਾਰਪੀਓ ਗੱਡੀ ਦੇ ਵਿੱਚ ਅਜੇ ਕੋਈ ਕਲੀਅਰ ਨਹੀਂ ਆ ਬਾਕੀ ਜੋ ਉਹ ਬਿਆਨ ਲਿਖਾਉਂਦੇ ਉਹ ਇੰਪਾਇਰਿੰਗ ਇਨਸੀਡੈਂਟ ਹੋਇਆ ਕਿਦਾਂ ਆ ਇਹ ਤੇ ਸਾਨੂੰ ਇਹਦੇ ਬਾਰੇ ਨਹੀਂ ਪਤਾ ਜੀ ਅਸੀਂ ਮੌਕੇ ਤੇ ਅਜੇ ਮੌਕੇ ਤੇ ਗਏ ਆ ਕਰਕੇ ਹੁਣ ਸਿਵਲ ਹਸਪੀਟਲ ਆਏ ਆ ਜਿਹੜੇ ਵੀ ਹੁੰਦੇ ਜਿਨ੍ਹਾਂ ਦੇ ਹੋਇਆ ਇਨਸੀਡੈਂਟ ਜਿਹੜਾ ਉਹਦੇ ਫਾਦਰ ਵੀ ਆ ਗਏ ਮੁੰਡੇ ਦੇ ਕਰਨ ਵੀਰ ਤੇ ਜਿਹੜਾ ਦੀ ਡੈਥ ਹੋਈ ਆ ਜੋ ਕਹਿੰਦੇ ਆ ਫਿਰ ਹਸਾਬ ਨਾਲ ਕਾਰਵਾਈ ਜੀ ਇਹਦੇ ਬਾਰੇ ਜੈ ਮੈਨੂੰ ਨਹੀਂ ਪਤਾ ਅਸੀਂ ਵੈਰੀਫਾਈ ਕਰਾਂਗੇ ਅੱਜ ਇੱਕ ਇੱਕ ਦੀ ਡੈਥ ਹੋਈ ਆ ਤੇ ਇੱਕ ਲੇਡੀ ਦੇ ਕਹਿੰਦੇ ਗੋਲੀਆਂ ਵੱਜੀਆਂ ਮੈਨੂੰ ਇੰਨਾ ਨਹੀਂ ਪਤਾ ਬਾਕੀ ਇੱਥੇ ਹਸਪਤਾਲ ਆਇਆ ਪੂਰੀ ਤਹਿਕੀਕਾਤ ਕਰਕੇ ਰਹਾ ਹੁੰਦਾ ਕਿਹਦੇ ਬਾਰੇ ਨਹੀਂ ਸਾਨੂੰ ਮੈਨੂੰ ਪਤਾ ਜੀ ਇਹ ਤਾਂ ਅਸੀਂ ਤੁਹਾਨੂੰ ਉਹਨੇ ਦੱਸਦਿਆਂ ਥੋੜੀ ਦੇਰ ਬਾਅਦ ਜੇ ਲੋ ਬਿਆਨ ਲਖਾਂਦੇ ਠੀਕ ਹੈ ਜਿਹੜੇ ਲੇਡੀ ਨੂੰ ਕਿੰਨੀਆਂ ਗੋਲੀਆਂ ਲੱਗੀਆਂ ਇਹਦੇ ਬਾਰੇ ਨਹੀਂ ਜੀ ਕਹਿ ਸਕਦੇ ਕਿਉਂਕਿ ਉਹ ਤੇ ਮੇਰੇ ਆਉਣ ਤੋਂ ਪਹਿਲਾਂ ਤੇ ਸਾਡੇ ਉਹ ਰੈਫਰ ਕਰਤੀ ਡਾਕਟਰਾਂ ਨੇ ਤੇ ਅਮਨਦੀਪ ਹਸਪੀਟਲ ਜਿੱਥੇ ਜਾਂਦਾ ਹੈ ਕਿ ਉੱਥੇ ਅਸੀਂ ਜਸਤ ਹੁਣੇ ਹੀ ਸਿੱਧੀ ਜਿਹੜਾ ਐਸਐਚਓ ਸੁਖਜਿੰਦਰ ਸਿੰਘ ਉਹਨੂੰ ਭੇਜਿਆ ਕਿ ਜਾ ਕੇ ਉੱਥੇ ਇਮੀਡੀਏਟਲੀ ਸਾਨੂੰ ਇਨਫੋਰਮੇਸ਼ਨ ਦੇਵੇ ਜਿਲੇ ਉੱਥੇ ਦਾਖਲ ਹੁੰਦੇ ਕਿ ਕੀ ਹੋਇਆ ਕਿੰਨੀਆਂ ਗੋਲੀਆਂ ਲੱਗੀਆਂ ਉਹਦੀ ਕਿੰਨੀਆਂ ਗੋਲੀਆਂ ਹਾਂਜੀ ਇਹਦੀ ਡੈੱਡ ਬੋਡੀ ਉੱਥੇ ਦੀ ਇਹਦੀ ਬਾਰੇ ਡਾਕਟਰ ਦੱਸਣਗੇ ਇੰਨਾ ਨਹੀਂ ਪਤਾ ਉਹਦੀ ਡੈਥ ਹੋ ਚੁੱਕੀ ਹੈ ਉਹ ਇਥੇ ਪੋਸਟਮੈਨ ਉਹ ਅਸਲ ਕੀ ਕੀ ਹੈ ਹਾਂ ਹੁਣ ਇਹ ਡੈੱਡ ਹਾਊਸ ਦੇ ਵਿੱਚ ਭੇਜੀ ਆ ਮੈਂ ਜਸਟ ਹੁਣੇ ਅਸੀਂ ਆਏ ਆ ਜਿਹੜੇ ਜਿਹੜੇ ਇੰਜਰਡ ਨੇ ਜਿਹੜੀ ਲੇਡੀ ਇਹ ਉਹਨੂੰ ਅਸੀਂ ਅਮਨਦੀਪ ਦੇ ਭੇਜਤਾ ਉਹਤੇ ਐਸਐਚਓ ਸਿਟੀ ਦੀ ਡਿਊਟੀ ਲਾਈ ਆ ਇਮੀਡੀਏਟਲੀ ਉਹਤੇ ਅਮਨਦੀਪ ਜਾਏਗਾ ਉੱਥੇ ਜਾ ਕੇ ਪੂਰੇ ਹਾਲਾਤ ਦੱਸੇ ਕਿ ਕਿੰਨੀ ਗੋਲੀਆਂ ਵੱਜੀਆਂ ਕੀ ਕੀ ਦੇ ਬਾਰੇ ਨਹੀਂ ਮੈਂ ਇਹਦੇ ਡਾਕਟਰ ਦੱਸਣਗੇ ਜੀ ਮੈਂ ਤਾਂ ਵੈਸੇ ਹੀ ਕਹਿ ਰਿਹਾ ਇਹ ਦੱਸ ਸਕਦੇ ਹੋ ਕਿ ਉਹ ਜਿਹੜੀ ਲੇਡੀ ਆ ਦੱਸੀ ਜਾ ਰਹੀ ਹੈ ਕਿ ਜਰਦੀਪ ਸਿੰਘ ਜੱਗੂ ਦੇ ਨਾਲ ਉਹਦੀ ਮਦਰ ਨਹੀਂ ਇਹਦੇ ਬਾਰੇ ਮੈਨੂੰ ਨਹੀਂ ਪਤਾ ਜੀ ਮੈਂ ਤਾਂ ਜਸਟ ਅਜੇ ਆਇਆ ਹਾਂ ਮੈਂ ਤਾਂ ਹੁਣ ਜੇਲੇ ਵੈਰੀਫਾਈ ਕਰਾਂਗੇ ਜੇਲੇ ਉਹ ਬਿਆਨ ਲਿਖਾਂਦੇ ਆ ਕਰਨ ਵੀਰ ਜਿਹੜਾ ਡੈਥ ਹੋਈ ਆ ਉਹਦੇ ਫਾਦਰ ਆ ਗਏ ਉਹ ਪੰਜਾਬ ਪੁਲਿਸ ਦੇ ਵਿੱਚ ਹੀ ਐਸਾ ਹੀ ਆ ਉਹ ਆ ਗਿਆ ਹੁਣ ਜੋ ਬਿਆਨ ਲਿਖਾਂਗੇ ਮੈਂ ਤਾਂ ਉਹਦੇ ਬਾਰੇ ਆਪਾਂ ਜੋ ਉਹ ਕਹਿ ਰਿਹਾ ਕਿ ਅਮਰਸਰ ਵੈਸੇ ਤਾਂ ਉਹ ਤਾਂ ਇਸਲੇ ਬੜੇ ਉਹ ਹੈ ਕਿ ਕਹਿੰਦੇ ਇੱਕ ਬੱਚਾ ਮਰਿਆ ਹੁੰਦਾ ਹੁੰਦੇ ਵਿੱਚ ਉਹ ਉਹਨੇ ਇਮੀਡੀਏਟਲੀ ਦੱਸਿਆ ਕਿ ਮੇਰੀ ਮੈਂ ਤਾਂ ਹੁਣੇ ਆਇਆ ਜੀ ਤੇ ਮੇਰੇ ਬੱਚੇ ਦੀ ਡੈਥ ਹੋ ਗਿਆ ਮੈਂ ਹੈ ਪੰਜਾਬ ਪੁਲਿਸ ਜੀ ਬੱਚੇ ਦੀ ਕਾਦੀਆਂ ਚੁੰਗੀ ਦੱਸਿਆ ਜੇ ਮੈਂ ਮੌਕੇ ਤੇ ਚੱਲਾਂ ਇਹ ਤਾਂ ਜਿਹੜਾ ਟਾਈਮ ਆ ਭੀੜ ਭੱਕੜ ਨਹੀਂ ਇੰਨੇ ਮਤਲਬ 10 ਪੌਣੇ ਕੇ 10 9:30 ਦੇ ਵਿੱਚ ਗੱਲ ਆ ਉਹਲੇ ਤੋਂ ਲਗਭਗ ਉਹਲੇ ਹੁੰਦਾ ਮਨੋਲੇ ਦੀ ਉਮਰ ਕਿੰਨੀ ਹੈ ਉਹਦੀ ਉਹਦੇ ਫਾਦਰ ਨੇ ਜੋ ਮਨੂੰ ਜਨਰਲ ਹੀ ਦੱਸਿਆ ਇਹੋ ਹੀ 30 35 ਸਾਲ ਦੀ ਬੈ ਐਗਜ਼ੈਕਟ ਮੰਨ ਨਹੀਂ ਪਤਾ ਡਾਕਟਰ ਸੁਖਾ ਸਰ ਕੀ ਫਸਲਾਹਤ ਕੀ ਕੀ ਹੋਏਗੀ ਸਰ ਇਹ ਪੇਸ਼ੈਂਟ ਮੇਰੇ ਕੋਲ 9:25 ਦੇ ਟਾਈਮ ਤੇ ਆਏ ਆ ਤੇ ਇਹ ਪੇਸ਼ੈਂਟ ਗਨ ਸ਼ਾਟ ਇੰਜਰੀ ਦਾ ਹੈਗਾ ਪੇਸ਼ੈਂਟ ਸੀਰੀਅਸ ਆ ਕਾਫੀ ਤੇ ਇਹਨਾਂ ਦੇ ਦੋ ਤਿੰਨ ਗਨ ਸ਼ਾਟ ਦੀਆਂ ਇੰਜਰੀਸ ਹੈਗੀਆਂ ਇੱਕ ਲਿਪਸ ਤੇ ਆ ਫੇਸ ਤੇ ਆ ਇੱਕ ਛਾਤੀ ਤੇ ਲੱਗੀ ਆ ਲੈਫਟ ਸਾਈਡ ਤੇ ਲੱਗੇ ਦੋ ਪੇਟ ਤੇ ਲੱਗੇ ਇੰਜਰੀਸ ਲੱਗੀਆਂ ਗਨ ਸ਼ਾਟਸ ਦੀਆਂ ਲੇਡੀ ਜੀ ਉਮਰ ਕਿੰਨੀ ਆ ਸਾਹਿਬ ਇਹਨਾਂ ਦੀ ਇਹਨਾਂ ਦਾ ਨਾਮ ਹੈਗਾ ਹਰਜੀਤ ਕੌਰ ਏਜ ਐਜ ਪਰ ਕਾਰਡ ਜਿਹੜੀ ਇੱਥੇ ਲਿਖੀ ਆ 52 ইয়ারਸ ਦੇ ਬਾਊਟ ਹੈ। ਹਾਂ। ਅੱਛਾ ਕੀ ਹਾਲਾਤ ਨੇ ਦਾ? ਹਾਲਾਤ ਮਾਤਾ ਜੀ ਦੇ ਸੀਰੀਅਸ ਹਾਲਾਤ। ਇਹਨਾਂ ਦੀ ਇੰਜਰੀ ਕਾਫੀ ਜ਼ਿਆਦਾ ਹੈਗੀਆਂ ਤੇ ਬਲੀਡਿੰਗ ਕਾਫੀ ਹੋ ਚੁੱਕੀ ਆ। ਹਾਂਜੀ। ਜਿਹੜਾ ਬੰਦਾ ਵੀ ਲੱਗਦਾ ਜਿਹੜੀ ਗੋਲੀ ਲੱਗੀ ਆ ਕਿੰਨੀ ਕੀ ਦੇਰ ਬਾਅਦ ਦਾ ਰਿਪੋਰਟ ਹੋ ਸਕਦੀ? ਮੈਨੂੰ ਇਦਾਂ ਜੋ ਲੱਗਦਾ ਕਿ ਲੱਗੀ ਹੀ ਹੋਈ ਹੈ ਘਟਨਾ ਲੱਗੀ ਦੀ ਆ ਸਿਵਲ ਹਸਪੀਟਲ ਤੇ ਲੱਗੀ ਦੀ ਘਟਨਾ। ਇਹ ਵਿਦਨ 5 ਤੋਂ 10 ਮਿੰਟ ਦੇ ਵਿੱਚ ਆ ਚੁੱਕੇ ਸਾਡੇ ਕੋਲ ਇੱਕ ਡੈੱਡ ਬੋਡੀ ਵੀ ਆਈ ਹੈ। ਹਾਂਜੀ ਇੱਕ ਡੈੱਡ ਬੋਡੀ ਵੀ ਆਈ ਹੈ ਸਾਡੇ ਕੋਲ। ਉਹਦਾ ਨਾਂ ਹੈਗਾ ਸਾਡੇ ਕੋਲ ਆਪਣਾ ਕਰਨਵੀਰ ਸਿੰਘ। ਕਰਨਵੀਰ ਸਿੰਘ ਦਾ 30 ਸਾਲ ਉਮਰ ਹੈ ਇਹਨਾਂ ਦੀ। ਇਹ ਕਿਹਦਾ ਪਿੰਡ ਨਹੀਂ ਹੈ? ਪਖਾਰੀਵਾਲ। ਨਹੀਂ ਪਖਾਰੀਵਾਲ ਨਹੀਂ ਪਿੱਖੋਵਾਲੀ। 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 ਜਿਹੜੀ ਜੇੜੀ ਉਹਦਾ ਉਹਦਾ ਪਿੰਡ ਦਾ ਨਾਮ ਕੀ ਹੈ? ਭਗਵਾਨ। ਜੇੜੀ ਦਾ ਨਾਮ ਭਗਵਾਨਪੁਰ ਪਿੰਡ ਦਾ ਭਗਵਾਨ ਸਰਵਰ। ਅੱਛਾ ਇਹ ਜਿਹੜੇ ਗਨ ਸ਼ਾਟ ਆਇਆ ਕਰੋ ਕੋਈ ਡੈੱਡ ਆਇਆ ਹੈ? ਉਹਦੇ ਕਿੰਨੀਆਂ ਗੋਲੀਆਂ ਲੱਗੀਆਂ ਇਹਨਾਂ ਦੇ ਜਿਹੜੇ ਜਿਨ੍ਹਾਂ ਦੀ ਡੈਥ ਹੋਈ ਹੈ ਨਾ ਤਾਂ ਮਨ ਕਰਨਦੀਪ ਸਿੰਘ ਇਹਨਾਂ ਦੇ ਤਿੰਨ ਮੇਨ ਜਿਹੜੀਆਂ ਗਨ ਸ਼ਾਟ ਇੰਜਰੀਜ਼ ਹੈਗੀਆਂ ਇੱਕ ਇਹਨਾਂ ਦੇ ਫੇਸ ਤੇ ਆ ਗਨ ਸ਼ਾਟ ਮੇਨ ਉਸ ਤੋਂ ਬਾਅਦ ਇਹਨਾਂ ਦੇ ਰਾਈਟ ਆਰਮ ਤੇ ਹੈਗੀ ਆ ਇੱਕ ਪੇਟ ਦੇ ਸੱਜੇ ਪਾਸੇ ਹੈਗੀ ਆ ਇਹ ਤੋਂ ਇਲਾਵਾ ਛੋਟੀਆਂ ਜਿਹੜੀਆਂ ਛੋਟੀਆਂ ਵੀ ਹੈਗੀਆਂ ਇਹਨਾਂ ਦੀਆਂ ਇੰਜਰੀਜ਼ ਜਿਵੇਂ ਮਤਲਬ ਸ਼ਰੇ ਟਾਈਪ ਦੀਆਂ ਉਹ ਵੀ ਇਹਨਾਂ ਦੇ ਇੱਕ ਮੱਥੇ ਤੇ ਆ ਦੋ ਪੇਟ ਤੇ ਅਲੱਗ ਹੈਗੀਆਂ ਇਹ ਲੀਡੀ ਚੱਕਣੀ ਉਹਦੇ ਪੁਨੀਆ ਪਾਉਂਦੇ ਉਹਨਾਂ ਦੇ ਚਾਰ ਮੇਨ ਇੰਜਰੀਜ਼ ਆ ਜਿਹੜੀਆਂ ਨੋਟ ਕੀਤੀਆਂ ਗਈਆਂ ਮੈਂ ਇਸ ਵੇਲੇ ਨੋਟ ਕਰ ਲਈਆਂ ਚਾਰ ਇੰਜਰੀਜ਼ ਮੇਨ ਨੇ ਆ ਕਿਹੜੀ ਗਿਲ ਇੱਕ ਫੇਸ ਤੇ ਆ ਉਹਨਾਂ ਦੇ ਇੱਕ ਛਾਤੀ ਦੇ ਖੱਬੇ ਪਾਸੇ ਦੋ ਪੇਟ ਦੇ ਸੱਜੇ ਪਾਸੇ ਆ ਹਲਾਤ ਹਲਾਤ ਤੇ ਮਾਤਾ ਜੀ ਤੇ ਸੀਰੀਅਸ ਆ ਦੱਸਿਆ ਤੁਹਾਨੂੰ ਪਹਿਲਾਂ ਵੀ ਮੈਂ ਇਹ ਸੀਰੀਅਸ ਆ ਜਿਹੜਾ ਦੂਸਰਾ ਉਹਦੀ ਤੇ ਡੱਥ ਹੋ ਚੁੱਕੀ ਆ ਉਹ ਹਾਰਟਕਲ ਬਰੋਡ ਡੈਟ ਹੀ ਆ ਆ ਦੇਖੋ ਹਾਂਜੀ